ਟਾਈਮ ਕਰੀਬ ਦੋ ਵੱਜ ਗਏ ਤੇ ਆਪਾਂ ਹੁਣ ਲੱਗਾ ਮਸ਼ੀਨ ਸਟਾਰਟ ਕਰਨਾ। ਉਹਦਾ ਕਾਰਨ ਇਹ ਆ, ਆਪਾਂ ਅੱਜ ਸਵੇਰੇ ਦੇ ਜਿਹੜਾ ਸਾਹਮਣੇ ਤੁਸੀਂ ਆਹ ਜਵਾਰ ਦਾ ਖੇਤ ਦੇਖ ਰਹੇ ਹੋ, ਜਿਹੜਾ ਤੁਹਾਨੂੰ ਆਹ ਖੇਤ ਦਿੰਦਾ, ਇਹ ਖੇਤ ਦੀ ਵਾਢੀ ਕਰਨ ਲਈ ਆਉਣਾ ਸੀ, ਪਰ ਆਪਾਂ ਨੇ ਪਹਿਲਾਂ ਉਹ ਸਾਹਮਣੇ ਦਰਖਤ ਦਿੰਦੇ ਨੇ, ਉਹਨਾਂ ਵਿੱਚ ਹੀ ਰਸਤਾ ਦੇਖਿਆ ਮਸ਼ੀਨ ਨੂੰ ਲੈ ਕੇ ਜਾਂਦਾ ਉਹ ਖੇਤ ਤੱਕ। ਉਹ ਤੋਂ ਬਾਅਦ ਜਿਹੜੇ ਆਹ ਤੁਸੀਂ ਇੱਧਰ ਦਰਖਤ ਦੇਖ ਰਹੇ ਹੋ, ਇਹਨਾਂ ਦਰਖਤਾਂ ਦੇ ਵਿੱਚ ਦੀ ਆਪਾਂ ਨੇ ਰਸਤਾ ਦੇਖਿਆ, ਪਰ ਕਿਤੇ ਗੱਲ ਨਾ ਬਣੀ। ਅਖੀਰ ਨੂੰ ਜਿਹੜੇ ਬੰਦੇ ਦੇ ਆਪਾਂ ਨੇ ਖੇਤ ਦੀ ਵਾਢੀ ਕਰਨੀ ਆ, ਉਹ ਬੰਦੇ ਨੇ ਸਾਹਮਣੇ ਜਿਹੜਾ ਤੁਸੀਂ ਨਿੰਬੂਆਂ ਦਾ ਬਾਗ ਦੇਖ ਰਹੇ ਹੋ, ਇਹ ਬਾਗ ਵਾਲੇ ਬੰਦੇ ਨਾਲ ਗੱਲ ਕੀਤੀ ਤੇ ਉਰੋਂ ਦੀ ਰਸਤਾ ਮਿਲਿਆ ਤੇ ਹੁਣ ਮਸ਼ੀਨ ਆਪਾਂ ਵਾਢੀ ਕਰਨ ਲੈ ਕੇ ਜਾਂਦੇ ਆ। ਉੱਥੇ ਜੇ ਖੇਤ ਦੀ ਗੱਲ ਕਰੀਏ ਤਾਂ ਵੀਹ ਕੁ ਕਿੱਲੇ ਨੇ। ਸਵੇਰ ਦੀ ਮਸ਼ੀਨ ਜੇ ਟਾਈਮ ਨਾਲ ਚੱਲ ਪੈਂਦੀ ਤਾਂ ਸ਼ਾਮ ਤੱਕ ਵੀਹ ਕਿੱਲੇ ਨਿਬੇੜ ਕੇ ਆਪਾਂ ਦੁਬਾਰਾ ਆਪਣੇ ਰੂਮ 'ਚ ਵਗ ਜਾਂਦੇ, ਪਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਟਾਈਮ ਦੋ ਵੱਜ ਗਏ ਤੇ ਅੱਜ ਸ਼ਾਮ ਤੱਕ ਇਹ ਖੇਤ ਦੀ ਵਾਢੀ ਦਾ ਕੰਮ ਨਿਬੜਨਾ ਜਿਹੜਾ ਉਹ ਮੁਸ਼ਕਿਲ ਆ। ਬਾਕੀ ਹੁਣ ਕਾਟਰ ਪਾਉਣਾ ਮਸ਼ੀਨ ਦੇ, ਲੈ ਕੇ ਚੱਲਦੇ ਹਾਂ ਸਾਹਮਣੇ ਉਹ ਖੇਤ 'ਚ, ਉੱਥੇ ਲਿਜਾ ਕੇ ਕਰਦੇ ਹਾਂ ਸਟਾਰਟ। ਆਪਣੇ ਜਵਾਰ ਦੀ ਵਾਢੀ ਦਾ ਕੰਮ ਨਿਬੜਦੇ ਕਰਦੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਆਹ ਚਣਿਆਂ ਦਾ ਕੰਮ ਆ ਜਿਹੜਾ ਇਹ ਸਟਾਰਟ ਹੋ ਜਾਊਗਾ। ਜੇ ਚਣਿਆਂ ਦੀ ਗੱਲ ਕਰੀਏ ਉਰੇ ਤਾਂ ਚਣੇ ਉਰੇ ਵਧੀਆ ਨੇ, ਪੰਜਾਹ ਪਰਸੈਂਟ ਇੱਥੇ ਜਵਾਰ ਸੀ, ਪੰਜਾਹ ਪਰਸੈਂਟ ਇੱਥੇ ਚਣੇ ਨੇ। ਬਾਕੀ ਕੁਛ ਕੁ ਪਹਿਲਾਂ ਆਪਣੇ ਇੱਕ ਮਸ਼ੀਨ ਜਿਹੜਾ ਤੁਸੀਂ ਆਹ ਖੇਤ ਦੇਖ ਰਹੇ ਹੋ, ਇਹਦੇ ਵਿੱਚ ਚੌਲੇ ਫਲੀਆਂ ਲਾਈਆਂ ਹੋਈਆਂ ਸੀ, ਇਹ ਚੌਲੇ ਫਲੀਆਂ ਦੇ ਕੁੱਪੇ ਕੱਢੇ ਨੇ ਇੱਕ ਮਸ਼ੀਨ ਨਾਲ ਤੇ ਇਹਨੇ ਕੁੱਪੇ ਵਾਲਾ ਕੰਮ ਨਿਬੜ ਗਿਆ। ਜੇ ਆਪਾਂ ਉਰੇ ਚਣਿਆਂ ਦੀ ਡਾਇਰੈਕਟ ਵਾਢੀ ਦੀ ਗੱਲ ਕਰੀਏ ਤਾਂ ਡਾਇਰੈਕਟ ਵਾਢੀ ਵਾਲਾ ਕੰਮ ਨਹੀਂ ਹੈਗਾ ਇੱਥੇ। ਉਹਦਾ ਕਾਰਨ ਇਹ ਆ ਵੀ ਜਿਹੜੇ ਚਣੇ ਨੇ ਇਹਨਾਂ ਦੀ ਹਾਈਟ ਛੋਟੀ ਆ ਤੇ ਜਿਹਦੇ ਕਰਕੇ ਜਦੋਂ ਵਾਢੀ ਕਰਦੇ ਆ ਤਾਂ ਖਾਸੇ ਚਣੇ ਜਿਹੜੇ ਉਹ ਹੇਠਾਂ ਬਚ ਜਾਂਦੇ ਨੇ। ਬਾਕੀ ਖੇਤ ਦੇ ਵਿੱਚ ਪੱਥਰ ਜ਼ਿਆਦੇ ਆ, ਜਿਹਦੇ ਕਰਕੇ ਚਣਿਆਂ ਦੀ ਜਿਹੜਾ ਡਾਇਰੈਕਟ ਵਾਢੀ ਵਾਲਾ ਕੰਮ ਆ ਉਹ ਇੱਥੇ ਚੱਲਦਾ ਨਹੀਂ। ਇੱਥੇ ਇਹ ਲੇਬਰ ਨਾਲ ਪੱਟ ਕੇ ਕੁੱਪੇ ਲਾ ਲੈਂਦੇ ਨੇ ਤੇ ਮਸ਼ੀਨ ਆ ਜਿਹੜੀ ਫਿਰ ਉਹ ਜਾਂ ਤਾਂ ਰੀਲ ਨਾਲ ਚੱਕ ਲੈਂਦੀ ਆ ਤੇ ਜਾਂ ਫਿਰ ਲੇਬਰ ਚੱਕ ਚੱਕ ਕੱਟ ਦੇ ਵਿੱਚ ਕੁੱਪੇ ਸਿੱਟੀ ਜਾਂਦੀ ਆ। ਲੇਬਰ ਨਾਲ ਕੰਮ ਚੱਲਦਾ ਚਣਿਆਂ ਦਾ। ਬਾਕੀ ਹੁਣ ਕਾਟਰ ਪਾਉਣਾ ਮਸ਼ੀਨ ਦੇ, ਕਾਟਰ ਪਾਉਣ ਤੋਂ ਬਾਅਦ ਸਾਹਮਣੇ ਜਿਹੜਾ ਤੁਸੀਂ ਉਹ ਖੇਤ ਦੇਖ ਰਹੇ ਹੋ ਉਹਦੀ ਵਾਢੀ ਕਰਦੇ ਆ।
ਜੇ ਉਰੇ ਆਪਾਂ ਰਸਤਿਆਂ ਦੀ ਗੱਲ ਕਰੀਏ ਤਾਂ ਰਸਤੇ ਤੁਸੀਂ ਦੇਖ ਸਕਦੇ ਹੋ। ਇਹ ਰਸਤਾ ਵੀ ਆਪਾਂ ਨੂੰ ਸਵੇਰ ਦੇ ਘੁੰਮਦੇ ਫਿਰਦਿਆਂ ਨੂੰ ਕਰੀਬ ਦੋ ਵਜੇ ਮਿਲਿਆ ਤੇ ਹੁਣ ਮਸ਼ੀਨ ਲੈ ਕੇ ਚੱਲਿਆ। ਤੇ ਜਿਹੜੇ ਤੋਂ ਪਹਿਲਾਂ ਰਸਤੇ ਦੇਖੇ ਸੀ, ਉਹ ਰਸਤਿਆਂ ਦੇ ਵਿੱਚ ਦੀ ਮਸ਼ੀਨ ਜਾਣ ਵਾਲਾ ਕੰਮ ਔਖਾ ਸੀ। ਉਹ ਰਸਤੇ ਪਹਿਲਾਂ ਜੇਸੀਬੀ ਨਾਲ ਕਰਵਾਉਣੇ ਪੈਂਦੇ, ਉਹ ਤੋਂ ਬਾਅਦ ਮਸ਼ੀਨ ਜਾਂਦੀ। ਬਾਕੀ ਹੁਣ ਚੱਲਦੇ ਆਂ ਤੇ ਚੱਲ ਕੇ ਕਰਦੇ ਆਂ ਮਸ਼ੀਨ ਸਟਾਰਟ। ਕਿਵੇਂ ਆ? ਠੀਕ ਆ ਮਾ?
ਠੀਕ ਹੈ, ਵਧੀਆ।
ਬਸ ਠੀਕ ਆ। ਇਹਨੂੰ ਛਿੱਟੇ ਚੈੱਕ ਕਰਾ ਦੇ ਖੇਤ ਵਾਲੇ ਨੂੰ, ਉਹ ਤੋਂ ਬਾਅਦ ਦਾਣੇ ਨੇ, ਦਾਣੇ ਚੈੱਕ ਕਰਵਾ ਦੀ।
ਠੀਕ ਹੈ ਜੀ।
ਬਾਕੀ ਹੇਠਾਂ ਗਿਰੀ ਵਾਲੀ ਹੋਈ ਹੈ ਹਨਾ?
ਗਿਰਨ ਦਾ ਕਾਰਨ ਤਾਂ ਐ ਜੰਗਲ ਹੈਗਾ।
ਹਾਂ, ਆਲੇ ਦੁਆਲੇ ਸਾਰੇ ਜੰਗਲ ਹੈ।
ਆਲੇ ਜੰਗਲ ਹੈ, ਉਹ ਡੁੱਕਰ ਰਹਿੰਦੇ ਨੇ ਜਿਹੜੇ ਉਹ ਜੰਗਲੀ ਜਾਨਵਰ, ਉਹ ਤੋੜ ਦਿੰਦੇ ਨੇ ਇਹਨੂੰ, ਖਰਾਬ ਕਰ ਦਿੰਦੇ ਨੇ, ਪੱਟ ਲੈਂਦੇ ਨੇ, ਖਾ ਲੈਂਦੇ ਨੇ ਜੱਟੀ ਨੇ।
ਹਾਂ ਹਾਂ ਹਾਂ, ਜੰਗਲੀ ਜੋ ਹਾਂ ਹਾਂ, ਠੀਕ ਆ ਠੀਕ ਆ ਠੀਕ ਆ। ਆ ਤਾਂ ਹੀ ਆ ਵਿੱਚ ਖਾਸੀ ਜਗ੍ਹਾ, ਜਿਵੇਂ ਆਪਾਂ
ਹਾਂ, ਸਾਰੀ ਇਹਦਾ ਕੋਈ ਨਹੀਂ, ਇਹਦਾ ਆਦਾ ਤਾਂ ਵਿੱਗਾ ਮਾਰ ਦਿੰਦੇ ਨੇ।
ਆ ਖਾਸੀ ਮਿੱਧੀ ਹੋਈ ਆ ਵਿੱਚ। ਇੱਥੋਂ ਮਸ਼ੀਨ ਆਪਾਂ ਨੇ ਸਟਾਰਟ ਕੀਤੀ ਆ, ਉੱਥੋਂ ਵੀ ਖਾਸੀ ਮਿੱਧੀ ਹੋਈ ਆ। ਬਾਕੀ ਇਹ ਮਸ਼ੀਨ ਆਪਾਂ ਨੇ ਸਟਾਰਟ ਕਰਤੀ, ਛਿੱਟਿਆਂ ਦੇ ਦਾਣੇ ਚੈੱਕ ਕਰ ਲਏ, ਖੇਤ ਵਾਲੇ ਨੂੰ ਟੈਂਕ 'ਚ ਦਾਣੇ ਚੈੱਕ ਕਰਵਾ ਦਿੰਦੇ ਆ। ਉਹ ਤੋਂ ਬਾਅਦ ਮਾਮਾ ਮੈਂ ਜਾਂਦਾ ਆਪਣੀ ਇੱਕ ਨੰਬਰ ਮਸ਼ੀਨ ਕੋਲ, ਉਹ ਥੋੜੇ ਜਿਹੇ ਛਿੱਟਿਆਂ 'ਚ ਦਾਣੇ ਛੱਡ ਰਹੀ ਆ।
ਠੀਕ ਹੈ।
ਜੇ ਮਤਲਬ ਥੋੜੀ ਬਾਸਕਟ ਟਾਈਟ ਕਰ ਦਿੰਦੇ ਨੇ ਤਾਂ ਦਾਣੇ ਤੋੜਨ ਲੱਗ ਜਾਂਦੀ ਆ। ਉਹਨਾਂ ਮੁੰਡਿਆਂ ਦਾ ਫੋਨ ਆਇਆ, ਇੱਕ ਵਾਰ ਉਹਨਾਂ ਨਾਲ ਮਸ਼ੀਨ ਸੈੱਟ ਕਰਵਾ ਦੀ ਆਪਾਂ ਜਾ ਕੇ, ਤੇ ਤੁਸੀਂ ਵੱਢੋ ਇੱਥੇ।
ਹਾਂ, ਲਵੀ ਹੈ।
ਹਾਂ, ਇੱਥੋਂ ਦੋ ਕਿਲੋਮੀਟਰ ਦੀ ਆ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਆਪਾਂ ਇਹ ਖੇਤ ਵੱਢਣ ਆਏ ਆ, ਇਹਦੇ ਵਿੱਚ ਐਵੇਂ ਜੰਗਲੀ ਜਾਨਵਰਾਂ ਨੇ ਖਾਸੀ ਜਵਾਰ ਜਿਹੜੀ ਮਿੱਧੀ ਹੋਈ ਆ। ਐ ਲਾ ਲਓ ਵੀ ਇਹਦੇ ਵਿੱਚੋਂ ਜੇ ਬਾਹਲੀ ਨਹੀਂ ਤਾਂ ਤੀਹ ਪਰਸੈਂਟ ਜਵਾਰ ਆ ਜਿਹੜੀ ਉਹ ਜੰਗਲੀ ਜਾਨਵਰਾਂ ਨੇ ਮਿੱਧੀ ਹੋਈ ਆ। ਇੱਧਰ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਜੰਗਲ ਆ। ਆਪਾਂ ਆ ਗਏ ਆਪਣੀ ਇੱਕ ਨੰਬਰ ਮਸ਼ੀਨ ਕੋਲ ਤੇ ਆਉਂਦੇ ਨੇ ਮੁੰਡਿਆਂ ਨੇ ਖੜਾ ਰੱਖਿਆ ਮਸ਼ੀਨ। ਮਸ਼ੀਨ ਦੀ ਜੇ ਗੱਲ ਕਰੀਏ ਤਾਂ ਮਸ਼ੀਨ ਦਾਣੇ ਜੇ ਤਾਂ ਆਪਾਂ ਬਾਸਕਟ ਡਾਊਨ ਕਰ ਦਿੰਦੇ ਆ ਤਾਂ ਛੱਟਿਆਂ 'ਚ ਦਾਣੇ ਛੱਡਦੀ ਆ, ਤੇ ਜੇ ਆਪਾਂ ਬਾਸਕਟ ਨੂੰ ਟਾਈਟ ਕਰ ਦਿੰਦੇ ਆ ਤਾਂ ਦਾਣੇ ਭੰਨਣ ਲੱਗ ਜਾਂਦੀ ਆ। ਤੇ ਦੇਖਦੇ ਆ ਚੱਲ ਕੇ ਮਸ਼ੀਨ ਦੇ ਲਵੇ ਵੀ ਕੀ ਗੱਲਬਾਤ ਆ। ਬਾਕੀ ਆਉਂਦੇ ਨੂੰ ਮਸ਼ੀਨ ਖੜੀ ਆ।
ਮਸ਼ੀਨ ਆਪਾਂ ਨੇ ਆਪਣੀ ਚਲਾਤੀ ਤੇ ਜਿਵੇਂ ਤੁਸੀਂ ਛਿੱਟੇ ਦੇਖ ਸਕਦੇ ਹੋ, ਛਿੱਟੇ ਓਕੇ ਨੇ। ਟੈਂਕ 'ਚ ਖੇਤ ਵਾਲੇ ਨੂੰ ਦਾਣੇ ਚੈੱਕ ਕਰਾਤੇ, ਦਾਣੇ ਓਕੇ ਨੇ। ਇਹ ਮਸ਼ੀਨ ਦੇ ਵਿੱਚ ਇਹ ਫਾਲਟ ਸੀ ਵੀ ਜਿਹੜੀ ਇਹਦੀ ਬਾਸਕਟ ਆ ਉਹ ਇੱਕ ਪਾਸੋਂ ਉੱਚੀ ਸੀ ਤੇ ਇੱਕ ਪਾਸੋਂ ਨੀਵੀਂ ਸੀ। ਉਹ ਨਟ ਟੁੱਟ ਗਿਆ ਸੀ ਬਾਸਕਟ ਵਾਲਾ ਤੇ ਮੁੰਡਿਆਂ ਨੇ ਧਿਆਨ ਨਹੀਂ ਦਿੱਤਾ, ਜਿਹਦੇ ਕਰਕੇ ਇੱਕ ਪਾਸੋਂ ਬਾਸਕਟ ਜਿਹੜੀ ਝੁੱਕ ਗਈ ਸੀ ਤੇ ਛਿੱਟਿਆਂ 'ਚ ਦਾਣੇ ਲੱਗ ਗਏ ਸੀ ਛੱਡਣਾ। ਜੇ ਬਾਸਕਟ ਲਾ ਦਿੰਦੇ ਸੀ ਤਾਂ ਤੋੜਨ ਲੱਗ ਜਾਂਦੀ ਸੀ। ਤੇ ਹੁਣ ਮਸ਼ੀਨ ਆ ਜਿਹੜੀ ਆਪਣੀ ਓਕੇ ਆ।
ਉਹਦੇ ਉਹ ਦਾਣੇ ਕੱਢਣ ਲੱਗਾ, ਬੱਚਿਆ ਕਰ ਮਸ਼ੀਨ ਕੋਲੇ, ਉੱਪਰ ਮਾੜਾ ਜਿਹਾ ਕੱਢ ਦਿਆ ਕਰ।
ਮਸ਼ੀਨ ਦੀ ਇਹ ਖੇਤ ਦੀ ਵਾਢੀ ਦਾ ਕੰਮ ਨਿਬੜ ਗਿਆ ਤੇ ਮਸ਼ੀਨ ਜਾਂਦੀ ਅਗਲੇ ਖੇਤ 'ਚ, ਤੇ ਇੱਥੋਂ ਆਪਾਂ ਚੱਲਦੇ ਹਾਂ ਆਪਣੀ ਚਾਰ ਨੰਬਰ ਮਸ਼ੀਨ ਕੋਲ। ਜਿਹੜੇ ਖੇਤ ਦੀ ਵਾਢੀ ਮਸ਼ੀਨ ਕਰ ਰਹੀ ਸੀ, ਉਹਦੇ ਖੂੰਜੇ ਦੇ ਵਿੱਚ ਜਿਹੜਾ ਤੁਸੀਂ solar system ਦੇਖ ਰਹੇ ਹੋ, ਇਹ ਲੱਗਿਆ ਹੋਇਆ ਸੀ। ਇਹ solar system ਆ ਜਿਹੜਾ, ਇਹ ਜੰਗਲੀ ਜਾਨਵਰਾਂ ਨੂੰ ਫਸਲ ਤੋਂ ਦੂਰ ਰੱਖਣ ਵਾਸਤੇ ਲਾਇਆ ਹੋਇਆ। ਇਹਨਾਂ ਨੇ ਖੇਤ ਦੇ ਚਾਰੇ ਪਾਸੇ ਜਿਵੇਂ ਤੁਸੀਂ ਤਾਰਾਂ ਪਾ ਰੱਖੀਆਂ ਨੇ ਤੇ ਖੇਤ ਦੇ ਇੱਕ ਸਾਈਡ 'ਤੇ ਜਿਹੜਾ ਤੁਸੀਂ ਆਹ ਦੇਖ ਰਹੇ ਹੋ, ਇਹ ਸਾਰਾ ਜੰਗਲ ਆ ਤੇ ਇੱਥੇ ਜੰਗਲੀ ਜਾਨਵਰ ਨੇ ਜਿਹੜੇ ਫਸਲ ਨੂੰ ਖਰਾਬ ਕਰਦੇ ਨੇ। ਉਹਨਾਂ ਜੰਗਲੀ ਜਾਨਵਰਾਂ ਤੋਂ ਫਸਲ ਨੂੰ ਬਚਾਉਣ ਵਾਸਤੇ ਇਹਨਾਂ ਖੇਤ ਦੇ ਚਾਰੇ ਪਾਸੇ ਐਂ ਤਾਰਾਂ ਲਾਈਆਂ ਹੋਈਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਵੀ ਤਾਰਾਂ ਨੇ ਤੇ ਇਹਨਾਂ ਵਿੱਚ ਸੋਲਰ ਵਾਲਾ ਕਰੰਟ ਛੱਡਿਆ ਹੋਇਆ। ਜਦੋਂ ਜਾਨਵਰ ਰਾਤ ਨੂੰ ਫਸਲ ਖਰਾਬ ਕਰਨ ਵਾਸਤੇ ਆਉਂਦੇ ਨੇ ਤਾਂ ਇਹਦੇ ਨਾਲ ਟੱਚ ਹੁੰਦੇ ਨੇ, ਇਹ ਇੱਕ ਝਟਕਾ ਮਾਰਦੀ ਆ ਤੇ ਜਿਹਦੇ ਕਰਕੇ ਜਾਨਵਰ ਡਰ ਜਾਂਦੇ ਨੇ। ਪਰ ਫਿਰ ਵੀ ਜੇ ਆਪਾਂ ਗੱਲ ਕਰੀਏ ਤਾਂ ਖੇਤ ਦੇ ਵਿੱਚ ਖਾਸੀ ਫਸਲ ਸੀ ਜਿਹੜੀ ਉਹ ਜੰਗਲੀ ਜਾਨਵਰਾਂ ਨੇ ਖਰਾਬ ਕੀਤੀ ਹੋਈ ਸੀ। ਇਹ ਤੇਰਾਂ ਕਿੱਲਿਆਂ ਦਾ ਖੇਤ ਆ, ਜਿਹਦੇ ਵਿੱਚੋਂ ਤਕਰੀਬਨ ਤਕਰੀਬਨ ਇੱਕ ਕਿੱਲਾ ਜੰਗਲੀ ਜਾਨਵਰਾਂ ਨੇ ਖਰਾਬ ਕਰ ਰੱਖਿਆ ਸੀ। ਕਿਉਂ ਮਾਮਾ, ਕਿਵੇਂ?
ਠੀਕ ਹੈ।
ਠੀਕ ਆ? ਕਦੋਂ ਕੁ ਆਇਆ?
ਆਪਣਾ
ਆ ਲੈ ਫਿਰ ਚੱਕ ਸਮਾਨ। ਮਹਾ ਮਾਮਾ ਹੁਣ ਕਾਹਨੂੰ ਦਾਲ ਦੂਲ ਬਣਾਉਣ ਦੀ ਖੇਚਲਾ ਕਰੂਗਾ।
ਮੈਂ ਦਾਲ ਆਹ ਪਤੀਲਾ ਚੱਕ ਲਿਆ ਸੀ, ਮੈਂ ਦਾਲ ਧਰ
ਗੋਭੀ ਉਹ ਲਿਆਂਦੀ, ਮਹਾ ਚੱਲ ਮਾਮੇ ਨੂੰ ਤਾਂ ਲੈ ਜਾਂਦੇ ਨਜ਼ਾਰੇ ਅੱਜ।
ਮਾਮਾ ਤਾਂ ਕੱਲਾ ਵੀ ਹੋਊ, ਨਜ਼ਾਰੇ ਲਊ ਮਾਮਾ ਵੀ।
ਹਾਂ, ਕਿਵੇਂ ਚੱਲੀ ਜਾਂਦੀ ਆ ਵਧੀਆ ਉਹ?
ਹਾਂ ਹਾਂ ਹਾਂ।
ਨਿਬੜੀ ਜਾਂਦਾ ਕੰਮ? ਬਾ ਠੀਕ ਆ,
ਮੇਰਾ ਹੈ ਵੀ ਨਹੀਂ ਕੰਮ ਤਾਂ ਥੋੜੀ ਨੇ।
ਠੀਕ ਹੈ ਨਾ। ਬਾਕੀ ਤੂੰ ਕਰ ਇੱਥੇ ਹੁਣ ਸਬਜ਼ੀ ਭਾਜੀ ਦਾ, ਮੈਂ ਇੱਥੋਂ ਚਾਰ ਨੰਬਰ ਮਸ਼ੀਨ ਕੋਲ ਜਾਂਦਾ। ਮੈਂ ਪਹਿਲਾਂ ਹੁਣ ਇੱਕ ਨੰਬਰ ਕੋਲ ਆਇਆ ਸੀ, ਉਹ ਦਾਣੇ ਤੋੜਨ ਲੱਗੇ ਸੀ ਤੇ ਛਿੱਟਿਆਂ ਦੇ ਦਾਣੇ ਲੱਗੇ ਸੀ ਛੱਡਣ। ਉਹ ਜਿਹੜਾ ਉਹਦਾ ਬਾਸਕਟ ਵਾਲਾ ਨਟ ਸੀ ਇੱਕ ਸਾਈਡ ਤੋਂ ਟੁੱਟ ਗਿਆ, ਟੁੱਟ ਕੇ ਬਾਸਕਟ ਐਂਡੀ ਹੋ ਗਈ ਸੀ, ਮੁੰਡੇ ਨੂੰ ਪਤਾ ਨਹੀਂ ਲੱਗਿਆ ਤੇ ਉਹ ਨਟ ਨਵਾਂ ਪਾ ਕੇ ਹੁਣ ਚਲਾ ਕੇ ਆਇਆ। ਬਾਕੀ ਇਹਨਾਂ ਦਾ ਨਹੀਂ ਪਤਾ ਹੁਣ ਕਿਵੇਂ ਚਾਰ ਨੰਬਰ ਵਾਲੇ, ਇਹਨਾਂ ਨੂੰ ਫੋਨ ਕਰਦਾ ਵੀ ਕਿੱਥੇ ਨੇ ਕਿੱਥੇ ਨਾ, ਫਿਰ ਇਹਨਾਂ ਕੋਲ ਜਾਂਦਾ ਹੁਣ ਮੈਂ। ਤੂੰ ਕਰ ਲੈ ਰੋਟੀ ਪਾਣੀ।
ਆਪਾਂ ਆਪਣੀ ਚਾਰ ਨੰਬਰ ਮਸ਼ੀਨ ਕੋਲ ਆਉਂਦੇ ਸੀ, ਆਉਂਦੇ ਹੋਏ ਰਸਤੇ ਦੇ ਵਿੱਚ ਇੱਕ ਦੋ ਕੰਮ ਸੀ, ਆਪਾਂ ਉਹ ਨਿਮੇੜਨ ਲੱਗੇ ਤੇ ਆਉਂਦੇ ਕਰਦਿਆਂ ਨੂੰ ਮੁੰਡਿਆਂ ਨੇ ਵਾਢੀ ਵਾਲਾ ਕੰਮ ਸੀ, ਉਹ ਨਿਮੇੜਤਾ। ਉਹ ਨਿਮੇੜ ਕੇ ਮਸ਼ੀਨ ਟਰਾਲੇ ਕੋਲ ਲਿਆਂਦੀ ਤੇ ਕਟਰ ਲੋਡ ਲੱਗੇ ਹੋਏ ਨੇ ਕਰਨਾ। ਬਾਕੀ ਪੂਰੇ ਵੀਹ ਕਿੱਲੇ ਸੀ ਵੱਢਣ ਵਾਲੇ, ਆਪਣੀ ਮਸ਼ੀਨ ਦੋ ਵਜੇ ਚੱਲੀ ਸੀ, ਪਰ ਫੇਰ ਵੀ ਤੇਰਾਂ ਕਿੱਲੇ ਵੱਢਤੇ ਮਸ਼ੀਨ ਨੇ। ਬਾਕੀ ਜਿਹੜੇ ਸੱਤ ਕਿੱਲੇ ਨੇ ਉਹ ਵਾਢੀ ਕਰਾਉਣ ਵਾਲੇ ਬੰਦੇ ਆਏ ਨਹੀਂ ਤੇ ਆਪਾਂ ਤੇਰਾਂ ਕਿੱਲਿਆਂ ਦੀ ਵਾਢੀ ਦਾ ਕੰਮ ਨਿਬੇੜਤਾ ਤੇ ਹੁਣ ਮਸ਼ੀਨ ਦਾ ਕਟਰ ਕਰਦੇ ਆ ਲੋਡ ਤੇ ਰੂਮ 'ਚ ਚੱਲਦੇ ਆ। ਉੱਥੇ ਚੱਲ ਕੇ ਮਸ਼ੀਨ ਦਾ ਕੰਮ ਕਰ ਦੇਖਦੇ ਆ। ਤੇ ਬਾਕੀ ਜਿਹੜੀ ਆਪਣੀ ਇੱਕ ਨੰਬਰ ਮਸ਼ੀਨ ਆ ਉਹ ਖੇਤ 'ਚ ਖੜੂਗੀ, ਤਿੰਨ ਨੰਬਰ ਮਸ਼ੀਨ ਆ ਉਹ ਵੀ ਖੇਤ 'ਚ ਖੜੂਗੀ, ਪੰਜ ਨੰਬਰ ਮਸ਼ੀਨ ਆ ਜਿਹੜੀ ਉਹ ਵੀ ਖੇਤ 'ਚ ਖੜੂ, ਇਕੱਲੀ ਜਿਹੜੀ ਚਾਰ ਨੰਬਰ ਮਸ਼ੀਨ ਆ ਇਹਨੂੰ ਆਪਾਂ ਰੂਮ 'ਚ ਲੈ ਕੇ ਚੱਲਦੇ ਆ।